ਉਧਰ ਡੇਰਾ ਸਿਰਸਾ ਦੇ ਸਾਬਕਾ ਪ੍ਰੇਮੀ ਪ੍ਰਦੀਪ ਕਲੇਰ ਦੀਆਂ ਇੱਕ ਵਾਰੀ ਫਿਰ ਤੋਂ ਮੁਸ਼ਕਿਲਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਪ੍ਰਦੀਪ ਕਲੇਰ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੁਲਾਕਾਤ ਕਰੇਗਾ। ਤਾਂ ਜਿਸ ਸੰਬੰਧੀ ਐਸਜੀਪੀਸੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਮੁਲਾਕਾਤ ਦੇ ਲਈ ਸਮਾਂ ਵੀ ਮੰਗਿਆ ਜਾ ਰਿਹਾ ਹੈ। ਤੇ ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਦਿਆਂ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਲਈ ਸਮਾਂ ਲੈਣ ਵਾਸਤੇ ਚਿੱਠੀ ਲਿਖੀ ਜਾਣੀ ਅੱਜ ਸ਼੍ਰੋਮਣੀ ਕਮੇਟੀ ਵੱਲੋਂ, ਤਾਂ ਕਿ ਪੰਜਾਬ ਦੇ ਲੋਕ ਇਹ ਬੇਅਦਬੀਆਂ ਦੇ ਮੁੱਦੇ ਦੇ ਉੱਤੇ ਜਿਹੜੇ ਹੁਣ ਰੈਲੀਵੈਂਟ ਕੁਐਸਚਨਸ ਹੁਣ ਦੀ ਮੌਜੂਦਾ ਸਰਕਾਰ ਤੇ ਆ, ਉਹਨਾਂ ਬਾਰੇ ਕੀ ਐਕਸ਼ਨ ਲਿਆ, ਇਹ ਸਾਡੀ ਉਹਨਾਂ ਤੋਂ ਮੰਗ ਆ। ਜਿਹੜਾ ਰਾਮ ਰਹੀਮ ਵੀਹ ਸੌ ਇੱਕੀ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ, ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ, ਪਰ ਵੀਹ ਸੌ ਇੱਕੀ ਤੋਂ ਹੁਣ ਅੱਜ ਵੀਹ ਸੌ ਚੌਵੀ ਆ ਗਿਆ। ਬਾਕੀ ਜਿੰਨੇ ਉਹਦੇ 'ਚ ਕੋ ਅਕਿਊਜ਼ਡ ਆ, ਉਹਨਾਂ ਦੇ ਖਿਲਾਫ ਸੈਂਕਸ਼ਨ ਦੋ ਸੌ ਪਚਾਨਵੇਂ ਦੀ ਆ ਚੁੱਕੀ ਆ, ਪਰ ਭਗਵੰਤ ਮਾਨ ਦੀ ਸਰਕਾਰ ਵੱਲੋਂ ਤਿੰਨ ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ। ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਝੇ ਭੇਤ ਆ ਕਿ ਪੰਜਾਬ ਸਰਕਾਰ ਤਿੰਨ ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰੀ ਨੇ ਕਰਨੀ ਹੁੰਦੀ ਆ, ਉਹ ਕਰ ਨਹੀਂ ਸਕੇ। ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਵਾਂਗੇ। ਦੂਸਰਾ ਜੇ ਇੱਕ ਅਹਿਮ ਮੁੱਦਾ, ਬੀਇੰਗ ਵਕੀਲ ਵੀ ਮੈਂ ਜਾਣਦਾ ਕਿ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੀ, ਉਹ ਇੱਕ ਸੌ ਚੌਂਹਠ ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਤੇ ਉਹ ਜਿਹੜੀ ਹਨੀਪ੍ਰੀਤ ਆ ਉਹਦਾ ਨਾਂ ਲੈ ਰਿਹਾ। ਪੰਜਾਬ ਸਰਕਾਰ ਛੇ ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕੀ ਜਾਂ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਡਿਸਟ੍ਰਿਕਟ ਪੱਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਨਿੰਗ ਦੀ ਐਪਲੀਕੇਸ਼ਨ, ਗ੍ਰਿਫਤਾਰੀ ਦੀ ਐਪਲੀਕੇਸ਼ਨ ਪਾਈ ਜਾਵੇ ਵਾਰੰਟ ਕੱਢ ਕੇ। ਇਹਦੇ ਪਿੱਛੇ ਕਿਹੜਾ ਗੁੱਝਾ ਭੇਤ ਆ, ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਦੂਸਰੀ ਜਿਹੜੀ ਵੱਡੀ ਗੱਲ ਆ, ਆ ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋ ਗਏ ਕੋਰਟਾਂ ਦੇ ਵਿੱਚ ਬਤੌਰ ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ। ਇਹ ਜਿਹੜੀਆਂ ਤਿੰਨ ਐਫ ਆਈ ਆਰ ਸੀਗੀਆਂ, ਐਫ ਆਈ ਆਰ ਤਰੇਹਠ, ਇੱਕ ਸੌ ਸਤਾਰਾਂ ਤੇ ਇੱਕ ਸੌ ਅਠਾਈ, ਇਹ ਤਿੰਨ ਦੀਆਂ ਤਿੰਨ ਜਿਹੜੀਆਂ ਐਫ ਆਈ ਆਰਜ਼ ਆ, ਇਹ ਥਾਣਾ ਜਿਹੜਾ ਬਾਜਾਖਾਨਾ ਉਹਦੇ ਵਿੱਚ ਇਹ ਦਰਜ ਆ ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ। ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ, ਕੋਰਟਾਂ ਦੇ ਆਰਡਰ ਲੈ ਕੇ ਆਇਆ, ਆਹ ਡਿਕਲੇਅਰ ਹੋਇਆ ਜਿਹੜਾ ਪੀਓ ਕੋਰਟ ਤੋਂ ਵੀ ਆਰਡਰ ਹੁੰਦੇ ਪਏ ਭਾਈ ਜੇ ਕਿਸੇ ਹੋਰ ਕੇਸ 'ਚ ਲੜਿੰਦਾ ਨਹੀਂ, ਤੇ ਜਿਹੜੇ ਜੇਲ੍ਹ 'ਚੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਵੀ ਹੋਰ ਕੇਸ ਨਹੀਂ ਇਹਦੇ ਤੇ ਕੋਈ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੀ, ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ, ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ। ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ। ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ ਜੇਲ੍ਹ ਦੇ ਇੱਕੀ ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ, ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ, ਕਨਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਕੋਈ ਹੀਹਾ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ਡ ਜਿਹੜਾ ਹੈ ਉਹ ਸਮਨ ਕੀਤਾ ਜਾਵੇ। ਸੋ ਇਹ ਆ ਜਿਹੜੇ ਆ ਮੈਂ ਤੁਹਾਨੂੰ ਦੋ, ਜੇ ਤੁਸੀਂ ਲੈਣੇ ਹੋਣ ਤਾਂ ਮੇਰੇ ਕੋਲੋਂ ਲੈ ਵੀ ਸਕਦੇ ਆ। ਆ ਇਹਦੇ ਵਿੱਚ ਹੋਈਆਂ ਕੋਰਟ ਵੱਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰਾਪਰਟੀ ਦੀ। ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ ਇੱਕ ਸੌ ਤਿਹੱਤਰ ਅੱਠ ਦੀਆਂ, ਇਹਦੇ ਵਿੱਚ ਆ ਆ ਹੈਗੀ ਐਫ ਆਈ ਨੰਬਰ ਇੱਕ ਸੌ ਸਤਾਰਾਂ, ਪ੍ਰਦੀਪ ਕਲੇਰ ਪੁੱਤਰ ਚਾਂਦੀ ਰਾਮ, ਗ੍ਰਿਫਤਾਰੀ ਬਾਕੀ। ਔਰ ਆ ਹੈਗੀ ਐਫ ਆਈ ਆਰ ਨੰਬਰ ਇੱਕ ਸੌ ਅਠਾਈ, ਪ੍ਰਦੀਪ ਕਲੇਰ, ਗ੍ਰਿਫਤਾਰੀ ਬਾਕੀ।